ਭਾਉ ਭਗਤ ਭਗਵਾਨ ਹਿਤ, ਦੇਖੋ ਮਾਇਆ ਲਿਪਤ ਨ ਰੰਚ, ਤਿਆਗਤਾ ਨਾ ਲੋਭ,
ਹੂੰ
ਭਗਤੀ ਵੀ ਭਗਵਾਨ ਹਿੱਤ ਕਰ ਰਿਹਾ, ਭਾਉ ਵੀ ਭੁੱਖ ਵੀ ਭਗਤੀ ਦੀ ਹੋਈ ਹੈ।
ਹੂੰ
ਭਾਉ ਭਗਵਾਨ ਭਗਤ ਭਗਵਾਨ ਹਿਤ ਮਾਇਆ ਲਿਪਤ ਨ ਰੰਚ, ਜਰਾ ਮਾਸਾ ਵੀ ਮਾਇਆ ਨਾ ਲਿਪਤ। ਪਰ ਬਿਰਲੇ ਕਹੀਏ ਨਾਨਕਾ ਜੇ ਨਾ ਰਚੇ ਪ੍ਰਪੰਚ, ਜੇ ਤੇ ਪ੍ਰਪੰਚ ਰਚ ਲਿਆ ਡੁੱਬ ਗਏ। ਫਲ ਤੇ ਵੇਹੋ ਪਾਈਐ ਜੇ ਵੇਹੀ ਕਾਰ।
ਕਮਾਈ।
ਇੱਥੇ ਆ ਕੇ ਮੰਗਦਾ ਕੀ ਹੈ, ਇੱਥੇ ਆ ਕੇ ਇੱਛਾ ਕੀ ਹੈ? ਜੇ ਤਾਂ ਇੱਥੇ ਆ ਕੇ ਇੱਛਾ ਇਹ ਹੈ, ਭੱਟਾਂ ਨੇ ਕਿਹਾ ਨਾ, ਸੱਤੇ ਬਲਵੰਡ, ਸੱਤੇ ਨੇ ਕਿਹਾ ਬਲਵੰਡ ਨੇ, ਸੱਤੇ ਦਾਨ ਦੇਵ ਸਿੰਘ,
ਦਾਨ ਜੋ ਸਤਿਗੁਰ ਭਾਵ ਸੀ
ਹਾਂ ਜਾਨ ਦਾਨ ਜੋ ਸਤਿਗੁਰ ਭਾਵ ਸੀ ਸੋ ਸੱਤੇ ਦਾਨ।
ਸੋ
ਹੇ ਸਤਿਗੁਰ ਤੈਨੂੰ ਜਿਹੜਾ ਚੰਗਾ ਲੱਗਦਾ ਦਾਨ ਉਹ ਦੇ, ਮੈਨੂੰ ਨਹੀਂ ਪਤਾ ਕੀ ਚੰਗਾ, ਤੂੰ ਦੱਸ ਮੈਨੂੰ ਦਾਨ ਕੀ ਚਾਹੀਦਾ। ਸਿੱਖਾਂ ਨੂੰ ਕਿਹਾ, ਸਮਝਾਇਆ ਕੀ ਮੰਗਣਾ ਫਿਰ, ਜੇ ਮੰਗਣਾ ਪੈ ਜਾਵੇ, ਤੁਹਾਨੂੰ ਮੰਗਣਾ ਨਹੀਂ ਆਉਂਦਾ, ਮੰਗਣਾ ਮੰਗਣ ਨਹੀਂ ਕਾ ਹਰ ਜਸ ਗੁਰ ਤੇ ਮੰਗਣਾ, ਹਰ ਜਸ ਮੰਗਿਓ ਇੱਥੇ ਆ ਕੇ ਨਹੀਂ ਡੁੱਬ ਜਾਓਗੇ।
ਹੂੰ
ਇੱਥੇ ਆ ਕੇ ਬੜੇ ਬੜੇ ਡੁੱਬ ਗਏ। ਜਿੰਨੀਆਂ ਮੱਤਾਂ ਚਲਾਈਆਂ ਨੇ ਇਸ ਅਵਸਥਾ ਵਾਲਿਆਂ ਨੇ ਚਲਾਈਆਂ ਨੇ ਮਨਮੱਤਾਂ ਸਾਰੀਆਂ ਹੀ, ਸਾਰੀਆਂ ਇੱਥੇ ਆ ਕੇ ਮਨਮੱਤਾਂ ਚੱਲੀਆਂ ਨੇ। ਉਹਦੇ ਕਹਿਣੇ 'ਚ ਬਹੁਤ ਲੋਕ ਆਮ ਹੋ ਜਾਂਦੇ ਨੇ, ਉਹਦੇ 'ਚ ਮਾਇਆ ਲਿਪਤ ਨਾ ਰੰਜ ਹੁੰਦਾ ਨਾ। ਦੁਨੀਆ ਨੂੰ ਕੋਈ ਔਗਣ ਨਹੀਂ ਲੱਗਦਾ, ਉਹ ਔਗਣ ਹੁੰਦਾ ਵੀ ਨਹੀਂ, ਦੁਨੀਆ ਪਿੱਛੇ ਹੋ ਜਾਂਦੀ ਹੈ, ਉਹਨੂੰ ਇਹ ਭਗਵਾਨ ਕਹਿਣ ਲੱਗ ਜਾਂਦੀ ਹੈ। ਨਾਨਕ ਨੂੰ ਇਸੇ ਕਰਕੇ ਭਗਵਾਨ ਕਹਿਣ ਤੇ ਨਹੀਂ ਹਟਦੇ, ਨਾਨਕ ਦਾ ਕਹਿਣਾ ਨਹੀਂ ਮੰਨ ਰਹੇ ਲੋਕ, ਜੋ ਉਹਨੇ ਲਿਖਿਆ ਉਹ ਨਹੀਂ ਮੰਨ ਰਹੇ। ਅੰਨੇ ਬੋਲੇ ਨੇ ਨਾ, ਇੱਥੋਂ ਜਿਹੜਾ ਅੰਨਾ ਬੋਲਾ ਬੋਰਡ ਤੇ ਬਚ ਗਿਆ ਉਹ ਇੱਥੋਂ ਨਿਕਲੂ ਕਹਾਂ। ਇੱਥੇ ਆ ਕੇ ਆਦਮੀ ਨਾਲ ਜੁੜ ਜਾਂਦਾ, ਜਿਹੜਾ ਆਦਮੀ ਨਾਲ ਜੁੜੂ ਆਪਣੇ ਨਾਲ ਵੀ ਜੁੜੂ, ਇਹ ਵੀ ਬਿਮਾਰੀ ਹੈ। ਜਿਹੜਾ ਆਦਮੀ ਨਾਲ ਆਪ ਜੁੜੂ ਉਹ ਆਪਣੇ ਨਾਲ ਵੀ ਜੁੜੂ, ਆਪਣੇ ਨਾਲ ਜੁੜਦਾ ਉਹਨੂੰ ਨਸ਼ਾ ਵੀ ਹੋਊ, ਮੈਨੂੰ ਕਿੰਨੇ ਆਦਮੀ ਮੰਨਦੇ ਨੇ। ਇਹੀ ਗਲਤੀ ਮੁਹੰਮਦ ਸਾਹਿਬ ਤੇ ਹੋਈ ਹੈ, ਇਹੀ ਗਲਤੀ ਰਾਜ ਵੱਲ ਨੂੰ ਲੈ ਜਾਂਦੀ ਹੈ ਸਾਨੂੰ।
ਕਿ ਸਾਰਿਆਂ ਨੂੰ ਬਣਾ ਦਈਏ। ਇੱਥੇ ਆ ਕੇ ਪਰਮੇਸ਼ਰ ਦੀ ਹੋਂਦ ਖਤਮ ਹੋ ਜਾਂਦੀ ਹੈ, ਮੇਰੀ ਹੋਂਦ ਰਹਿ ਜਾਂਦੀ ਹੈ, ਪਰਮੇਸ਼ਰ ਦਾ ਭਾਣਾ ਥੱਲੇ ਚਲਾ ਜਾਂਦਾ, ਪਰਮੇਸ਼ਰ ਦਾ ਭਾਣਾ ਥੱਲੇ ਚਲਾ ਜਾਂਦਾ, ਮੇਰਾ ਭਾਣਾ ਉੱਤੇ ਆ ਜਾਂਦਾ। ਮੈਂ ਕੀ ਚਾਹੁੰਦਾ? ਸਾਰਿਆਂ ਨੂੰ ਸਿੱਖ ਬਣਾ ਦੇਣਾ ਮੇਰੀ ਇੱਛਾ ਨਾ, ਮੇਰੀ ਇੱਛਾ ਹੈ। ਪਰਮੇਸ਼ਰ ਦੀ ਕੀ ਇੱਛਾ ਉਹਦਾ ਪਤਾ ਨਹੀਂ, ਪਰ ਹੋਣਾ ਉਹੀ ਹੈ ਜੋ ਉਹਦੀ ਇੱਛਾ ਹੈ। ਇੱਥੇ ਆ ਕੇ ਬੜੀ ਖਤਰਨਾਕ ਖੇਡ ਹੈ। ਉਹ ਇੱਕ ਮਨ ਅਲਖ ਧਿਆਈਐ, ਫਲ ਤੇ ਵੇਹੋ ਪਾਈਐ, ਜੇ ਵੇਹੀ ਕਾਰ ਕਮਾਈਐ। ਜੇ ਹੋਵੇ ਪੂਰਬ ਲਿਖਿਆ,
ਜੇ ਤਾਂ ਧੂਮ ਤਨਾ ਦੀ ਪਾਈ ਹੈ।
ਜੇ ਪਹਿਲਾਂ ਪੱਕਾ ਹੀ ਲਿਖਿਆ ਹੋਵੇ ਨਾ, ਇੱਥੇ ਆ ਕੇ ਮਨ ਨਾ ਬਦਲੇ, ਮਨ ਬਦਲ ਜਾਂਦਾ ਨਾ। ਕਿਵੇਂ ਬਦਲ ਜਾਂਦਾ? ਚਾਲੇ ਤੇ ਹਰ ਮਿਲਣ ਕੋ। ਇਹ ਤਾਂ ਬੋਰਡ ਤਾਂ ਉੱਥੇ ਦਾ ਹੀ ਲਾਇਆ ਸੀ, ਨਾਨਾ ਦੇ ਵੀ ਚੱਲਾਂਗੇ ਉੱਥੇ, ਫਿਰ ਕੌਲਾਂ ਵਾਲੇ ਟੋਭੇ ਤੇ ਅਸਰ ਲਾ ਲਿਆ, ਕਹਿੰਦੇ ਛੱਡੋ ਪਰੇ ਚੜ੍ਹਾਈ ਨੂੰ ਕੀ ਹੈ, ਇੱਥੇ ਬੜੀ ਸੰਗਤ ਆਉਂਦੀ ਹੈ, ਲੰਗਰ ਲਾ ਲਓ। ਉਹ ਇੱਥੇ ਹੀ ਦਰਸ਼ਨ ਹੋ ਜਾਣੇ, ਸਾਰੇ ਆਉਂਦੇ ਜਾਂਦੇ ਨੇ। ਕਈ ਤਾਂ ਅੱਗੇ ਕੌਲਾਂ ਵਾਲੇ ਟੋਭੇ ਤੇ ਮੁੜੇ ਹੁੰਦੇ ਸੀ, ਜੇ ਉੱਤੇ ਚਲੇ ਗਏ ਇਹਨਾਂ ਦੇ ਦਰਸ਼ਨ ਹੋਣੇ ਨਹੀਂ ਥੱਲੇ ਵਾਲੇ। ਕਹਿਣ ਦਾ ਮਤਲਬ ਨੀਵੇਂ ਤੋਂ ਖੜ ਗਏ, ਨੀਵੀਂ ਪੱਧਰ ਤੇ ਖੜ ਗਏ ਆ ਕੇ। ਸਤੋਗੁਣ ਅਵਸਥਾ ਹੈ ਇਹ, ਸਤੋਗੁਣ ਅਵਸਥਾ, ਇਹਨੂੰ ਸਤੋਗੁਣ ਕਹਿੰਦੇ ਨੇ। ਇੱਥੇ ਤੱਕ ਹਿੰਦੂ ਮਤ ਹੈ, ਤੋਂ ਗਾਹਾਂ ਹਿੰਦੂ ਮਤ ਨਹੀਂ ਹੈ, ਹਿੰਦੂ ਮਤ ਨਹੀਂ ਤੋਂ ਅੱਗੇ ਜਾਂਦੀ, ਇਹ ਸਤੋਗੁਣ ਅਵਸਥਾ। ਪਰ ਉੱਥੇ ਰਜਗੁਣ ਸਤ ਤਮਗੁਣ ਸਤਗੁਣ ਕਹੀਏ, ਇਹ ਤੇਰੀ ਸਭ ਮਾਇਆ।
ਮਾਇਆ।
ਗੁਰ ਪ੍ਰਸਾਦਿ ਜਿਨ ਚੌਥਾ ਚੀਨਿਆ, ਤਿਨੂ ਪਰਮ ਪਦ ਪਾਇਆ। ਉਹ ਉੱਪਰ ਹੈ ਦੋ, ਇਹ ਦੋ ਜਿਹੜਾ ਉੱਪਰ ਚਲੇਗਾ ਆਦਮੀ ਧਾਰਮਿਕ ਨਹੀਂ ਰਹਿੰਦਾ, ਸੰਸਾਰੀ ਧਰਮ ਨਹੀਂ ਜਿਹੜੇ ਉਹ ਨਹੀਂ ਰਹਿੰਦਾ। ਸਾਰਿਆਂ ਨੂੰ ਝਾੜੂ ਇੱਕੋ ਜਗ੍ਹਾ ਮਾਰਦਾ ਫਿਰ ਉਹ, ਕਿ ਉਹਦੇ ਆਪਣੇ ਵਾਲੇ ਧਰਮ 'ਚ ਵੀ ਉਹੀ ਖਾਮੀ ਹੁੰਦੀ ਹੈ ਜਿਹੜੀ ਦੁਨੀਆ 'ਚ ਹੁੰਦੀ ਹੈ। ਅੱਜ ਸਿੱਖਾਂ 'ਚ ਵੀ ਉਹ ਸਾਰੀਆਂ ਖਾਮੀਆਂ ਜਿਹੜੀਆਂ ਦੁਨੀਆ 'ਚ। ਸਿੱਖਾਂ ਨੂੰ ਕਿੱਥੇ ਬਰਦਾਸ਼ਤ ਹੋਵੇਗਾ? ਉਹਨਾਂ ਦਾ ਕਹਿਣਾ ਸੱਚ, ਇਹਨਾਂ ਕੋਲ ਹੈ ਝੂਠ। ਜੇ ਦੂਜੀਆਂ ਮੱਤਾਂ ਝੂਠੀਆਂ ਨੇ, ਝੂਠੀ ਇਹਨਾਂ ਨੇ ਆਪਣੀ ਬਣਾ ਲਈ, ਝੂਠੀ ਤਾਂ ਨਹੀਂ ਹੈ ਮਤ, ਪਰ ਅਸੀਂ ਬਣਾ ਲਈ ਨਾ, ਮਾਇਆ ਬਾੜ ਲਈ ਅਸੀਂ, ਚੋਰ ਮੋਰੀ ਤੇ ਹੀ ਬਾੜ ਲਈ।
ਕੀ ਅੱਜ ਅਸੀਂ ਇਹ ਸਾਰੇ ਮੰਨਦੇ ਹਾਂ ਮਾਗਨਾ ਮਾਗਨ ਨੀਕਾ ਹਰਿ ਜਸੁ ਗੁਰ ਤੇ ਮਾਗਨਾ? ਇਹ ਅਰਦਾਸ ਕਰਦੇ ਹਾਂ ਹਰ ਜਸ ਤੇ ਬਿਨਾਂ ਕੁਝ ਨਹੀਂ ਮੰਗਣਾ, ਕਰਦੇ ਹੀ ਨਹੀਂ। ਤੇ ਸਿੱਖੀ ਛੱਡਤੀ। ਜੇ ਨਹੀਂ ਕਰਦੇ ਤਾਂ ਸਿੱਖੀ ਛੱਡਤੀ। ਸਿੱਖੀ ਛੁੱਟ ਗਈ ਪਤਾ ਨਹੀਂ ਲੱਗੇ। ਪਤਾ ਤਾਂ ਉਹਨੂੰ ਲੱਗਦਾ ਨਾ ਜਿਹਨੂੰ ਸਿੱਖੀ ਦੀ ਲੋੜ ਹੁੰਦੀ। ਜਿਹੜੀ ਚੀਜ਼ ਦੀ ਮੈਨੂੰ ਭੁੱਖ ਤਾਂ ਮਿਲਦੀ ਨਹੀਂ, ਉਹ ਤਾਂ ਬੋਲਦੇ ਹੀ ਨਹੀਂ। ਜਿਹੜੀ ਗੁਰਬਾਣੀ ਕਹਿੰਦੀ ਉਹ ਤਾਂ ਗੱਲ ਬੋਲਦੇ ਨਹੀਂ, ਇਹ ਤਾਂ ਹੋਰੇ ਕੁਝ ਬੋਲੀ ਬੋਲਣ ਲੱਗ ਗਏ। ਇਹ ਬੋਲੀ ਮਨਮੁਖਾਂ ਵਾਲੀ ਬੋਲਣ ਲੱਗ ਗਏ, ਮਨਮੁਖਾਂ ਵਾਲੀ ਅਰਦਾਸ ਹੈ ਸਾਰੀ। ਮਨਮੁਖੇ ਜ਼ਿਆਦਾ ਹੁੰਦੇ ਨੇ, ਭੀੜ ਮਨਮੁਖਾਂ ਦੀ ਹੁੰਦੀ ਹੈ, ਗੁਰਮੁਖਾਂ ਦੀ ਭੀੜ ਕਦੇ ਹੋਈ ਹੋਈ ਨਹੀਂ। ਨਾ ਗੁਰਮੁਖਾਂ ਦੀ ਕਦੇ ਭੀੜ ਹੋਵੇ ਨਾ ਹੁੰਦੀ ਹੋ ਹੁੰਦੀ ਹੈ। ਭੀੜ ਤਾਂ ਹਮੇਸ਼ਾ ਮਨਮੁਖਾਂ ਦੀ ਹੁੰਦੀ ਹੈ। ਮਸਕੀਨ ਕਹਿੰਦਾ ਹੁੰਦਾ ਸੀ ਨਾ, ਭੇਡਾਂ ਦੀ ਭੀੜ ਹੁੰਦੀ ਹੈ, ਸ਼ੇਰਾਂ ਦੀ ਭੀੜ ਨਹੀਂ ਹੁੰਦੀ। ਸ਼ੇਰ ਕਿੰਨੇ ਕੁ ਹੋ ਜਾਣਗੇ? ਦੋ ਚਾਰ ਲੱਖ ਸ਼ੇਰ ਕਿਤੇ ਦੇਖਿਆ ਇਕੱਠਾ? ਦੋ ਚਾਰ ਲੱਖ ਕਦੇ ਸ਼ੇਰ ਕਿਸੇ ਨੇ ਦੇਖਿਆ ਇਕੱਠਾ? ਇੱਥੇ ਤਾਂ ਕਰੋੜਾਂ ਬੰਦੇ ਹੁੰਦੇ ਨੇ ਉੱਥੇ ਤੀਰਥਾਂ ਤੇ, ਉੱਥੇ ਕਾਹਦੇ ਇੰਨੇ ਇਕੱਠੇ ਹੋ ਜਾਂਦੇ ਨੇ? ਇਲਾਹਾਬਾਦ ਜਾਂ ਨਹਾਉਣ ਹੁੰਦਾ ਕੁੰਭ ਦਾ, ਕਰੋੜ ਬੰਦਾ ਨਹਾ ਲੈਂਦਾ ਉੱਥੇ, ਇਕੱਠੇ ਹੋ ਜਾਂਦੇ ਨੇ। ਪਰ ਗੁਰਮੁਖ ਇੱਕ ਵੀ ਨਹੀਂ ਜਾਂਦਾ ਉੱਥੇ ਨਹਾਉਣ। ਗੁਰਮੁਖ ਨੇ ਕੀ ਜਾਣਾ ਨਹਾਉਣ? ਤੀਰਥ ਬੜਾ ਹਰ ਕਾ ਦਾਸ, ਹਰ ਕਾ ਦਾਸ ਦਾ ਤੀਰਥ ਤੋਂ ਬੜਾ, ਉੱਥੇ ਕੀ ਕਰਨ ਜਾਊਗਾ? ਹਰ ਕਾ, ਗੁਰਬਾਣੀ ਕੀ ਕਹਿੰਦੀ? ਤੀਰਥ ਬੜਾ ਹਰ ਕਾ ਦਾਸ, ਹਰ ਕਾ ਦਾਸ ਬੜਾ, ਤੀਰਥ ਛੋਟਾ ਹੈ। ਤੀਰਥ ਤਾਂ ਹਰ ਕਾ ਦਾਸ ਜਿੱਥੇ ਬੈਠਾ ਸੀ ਉਹ ਬਣਾ ਲਿਆ ਲੋਕਾਂ ਨੇ। ਲੋਕਾਂ ਨੇ ਜਿੱਥੇ ਹਰ ਕਾ ਦਾਸ ਬੈਠਾ ਸੀ ਕਿਤੇ ਜਾ ਕੇ, ਜਿੱਥੇ ਗੁਰੂ ਸਾਹਿਬ ਨੇ ਘੋੜਾ ਬੰਨਿਆ ਸੀ ਉਹਨੂੰ ਤੀਰਥ ਬਣਾ ਲਿਆ। ਉਹ ਗੁਰੂ ਵਾਲੀ ਗੱਲ ਛੱਡਤੀ, ਉਹਨੇ ਕੀ ਕਿਹਾ? ਤੀਰਥ ਤਾਂ ਐ ਬਣਦੇ ਹੁੰਦੇ ਨੇ। ਤੀਰਥ ਕਿਵੇਂ ਬਣਦੇ ਨੇ? ਜਿੱਥੋਂ ਨੌਵੇਂ ਪਾਤਸ਼ਾਹ ਨੂੰ ਬੇਇੱਜ਼ਤ ਕਰਕੇ ਕੱਢਿਆ ਉਹ ਸਾਡਾ ਤੀਰਥ ਹੈ। ਨਰਾਦਰੀ ਕਰਕੇ ਕੱਢਿਆ ਨਾ ਅੰਮ੍ਰਿਤਸਰ ਦੇ ਨੌਵੇਂ ਪਾਤਸ਼ਾਹ ਨੂੰ, ਉਹ ਸਾਡਾ ਤੀਰਥ ਹੈ। ਕੀ ਉਹਨੂੰ ਤੀਰਥ ਮੰਨੀਏ ਅਸੀਂ? ਤੀਰਥ ਕਿਉਂ ਹੈ? ਕਿਉਂਕਿ ਪੰਜਵੇਂ ਪਾਤਸ਼ਾਹ ਦੇ ਹੱਥਾਂ ਦਾ ਬਣਿਆ ਹੋਇਆ ਸੀ, ਚੌਥੇ ਪਾਤਸ਼ਾਹ ਦੀ ਹੁਕਮ ਨਾਲ ਬਣਿਆ ਸੀ। ਤੇ ਨੌਵੇਂ ਪਾਤਸ਼ਾਹ ਚੌਥੇ ਪਾਤਸ਼ਾਹ 'ਚ ਫਰਕ ਹੈ ਫਿਰ ਕੋਈ ਫਰਕ ਰਹਿ ਗਿਆ ਕੋਈ? ਪੰਜਵੇਂ ਪਾਤਸ਼ਾਹ ਨੂੰ ਕੱਢ ਦਿੱਤਾ ਸੀ, ਉੱਥੋਂ ਜਾਣਾ ਪੈ ਗਿਆ ਸੀ।
ਇਹ ਗੱਲਾਂ ਕੌਣ ਵਿਚਾਰੂਗਾ? ਅਸੀਂ ਕਿਉਂ ਵਿਚਾਰੀਏ? ਸਾਨੂੰ ਤਾਂ ਦੜਾ ਦੜ ਮਾਇਆ ਹੁੰਦੀ ਹੈ, ਅਸੀਂ ਘਾਟਾ ਪਾਉਣਾ ਗੱਲਾਂ ਕਰਕੇ। ਜੇ ਗੱਲਾਂ ਵਿਚਾਰ ਲਈਆਂ ਸੰਗਤ ਮਾਇਆ ਦੇਣ ਤੇ ਹਟ ਜੂ, ਜਾਣ ਤੇ ਹਟ ਜੂ। ਉੱਥੇ ਸਿਰਫ ਜਾਣ ਤੇ ਹਟ ਜੂਗੀ ਸੰਗਤ, ਮਾਇਆ ਬੰਦ ਹੋ ਜੂਗੀ, ਇਸ ਕਰਕੇ ਨਹੀਂ ਵਿਚਾਰਦੇ ਨਾ। ਉਹ ਤੀਰਥ ਬੜਾ ਹਰਕਾ ਦਾਸ, ਹਰਕੇ ਦਾਸ ਦੀ ਤਾਂ ਉਹ ਤਾਂ ਨਰਾਦਰੀ ਹੋਈ, ਉਹ ਤੀਰਥ ਬੜਾ ਰਹਿ ਗਿਆ। ਜਾਂ ਫਿਰ ਪੰਕਤੀ ਨੂੰ ਕੱਢ ਦਿਓ ਗੁਰੂ ਗ੍ਰੰਥ ਸਾਹਿਬ ਚ, ਜਾਂ ਪੰਕਤੀ ਨੂੰ ਕੱਢ ਦਿਓ ਬਾਹਰ। ਮੰਦਰਾਂ ਨੂੰ ਕੀ ਕਿਹਾ? ਜਿੱਥੇ ਨਾ ਹੀ ਹਰ ਕਾ ਨਾਮ ਕਬੀਰ ਕਹਿੰਦਾ, ਆਗ ਲਗਾਏ ਤਸ ਧੌਲ ਹਰ।
ਧੌਲ ਹਰ
ਬੜੇ ਬੜੇ ਚਿੱਟੇ ਮੰਦਰਾਂ ਨੂੰ ਅੱਗ ਲਾ ਦਿਓ, ਅੱਗ ਲੱਗ ਜਾਣੀ ਚਾਹੀਦੀ ਹੈ ਜਿੱਥੇ ਨਾ ਹੀ ਹਰ ਕਾ ਨੋ, ਜਿੱਥੇ ਸੱਚ ਦਾ ਪ੍ਰਚਾਰ ਨਹੀਂ ਹੈ।
ਨੌ
ਬੜੀ ਕੌੜੀ ਗੱਲ ਸੀ, ਗੱਲਾਂ ਸਾਰੀਆਂ ਕੌੜੀਆਂ ਗੁਰਬਾਣੀ ਦੀ। ਜੇ ਅੱਜ ਇਹ ਗੱਲ ਦਾ ਪ੍ਰਚਾਰ ਕਰੀਏ ਕੀ ਕੀ ਕਰਨਗੇ? ਧੌਲ ਹਰ ਮੰਦਰ ਤਾਂ ਬਣਾਈ ਜਾਂਦੇ ਨੇ, ਨਾਮ ਕਿੱਥੇ ਹੈ? ਭਲੀ ਸੁਹਾਵੀ ਛਪਰੀ,
ਜਿਉਂ ਹਰ।
ਛਪਰੀ ਚੰਗੀ ਹੈ, ਸੁਹਾਵੀ ਹੈ, ਜਿੱਥੇ ਹਰ ਗੁਣ ਗਾਏ ਜਾਂਦੇ ਨੇ। ਅੱਜ ਇਹ ਗੱਲ ਨੂੰ ਅਸੀਂ ਮੰਨਦੇ ਹਾਂ? ਨਹੀਂ ਮੰਨਦੇ। ਪਲਟ ਦਿੱਤੀ ਬਾਣੀ ਸਾਰੀ ਉਹ, ਅਸੀਂ ਅੰਨੇ ਹੋ ਗਏ, ਮਾਇਆ ਨੇ ਅੰਨੇ ਕਰਤੇ। ਇਹ ਸਾਰਾ ਕੁਝ ਸੈੱਟ ਤਾਂ ਆਊਗਾ ਜੇ ਗੁਰਬਾਣੀ ਨੂੰ ਸਮਝਾਂਗੇ। ਸਾਰਾ ਪੁੱਠਾ ਕਰਨਾ ਪਊਗਾ ਇਹ ਸਭ ਕੁਝ, ਜੋ ਕੁਝ ਹੋ ਗਿਆ ਸਾਰਾ ਹੀ ਪੁੱਠਾ ਕਰਨਾ ਪਊਗਾ ਇਹ। ਗੁਰੂ ਨਾਨਕ ਨੂੰ ਮੰਦਰਾਂ ਵਾਲੇ ਨਹੀਂ ਮੰਨੇ, ਨਹੀਂ ਮੰਨੇ ਤਾਂ ਨਵੇਂ ਉਹਨਾਂ ਨੇ ਨਵੇਂ ਬਣਾ ਲਏ ਮੰਦਰ। ਮੰਦਰ ਤਾਂ ਨਹੀਂ ਸੀ ਬਣਾਏ, ਬਣਾਏ ਜਾਂਦੇ ਚਾਰ ਸਾਲਾਂ ਦੀ ਪੜ੍ਹਾਈ ਕਰਨ ਦੇ ਸਥਾਨ ਬਣਾਏ ਸੀ, ਪਰ ਪੜ੍ਹਾਈ ਦੇ ਤਾਂ ਮੰਦਰ ਬਣਾਤੇ ਨਾ, ਪੜ੍ਹਾਈ ਛੱਡਤੀ ਮੰਦਰ ਬਣਾ ਲਏ, ਪੂਜਾ ਦੇ ਸਥਾਨ ਬਣਾ ਲਏ ਗੁਰਦੁਆਰੇ। ਗੁਰਦੁਆਰਾ ਪੂਜਾ ਦਾ ਸਥਾਨ ਨਹੀਂ ਹੁੰਦਾ, ਗੁਰਦੁਆਰਾ ਗਿਆਨ ਵੰਡਣ ਦਾ ਸਥਾਨ ਹੈ, ਗਿਆਨ ਦੇਣ ਦਾ। ਇੱਕ ਕਾਲਜ ਹੈ, ਇੱਕ ਯੂਨੀਵਰਸਿਟੀ ਹੈ, ਇੱਕ ਸਕੂਲ ਹੈ। ਚਾਰ ਸਾਲ ਹੈ ਗੁਰੂ ਕੀ ਚਾਰ ਸਾਲ। ਚਾਰ ਸਾਲ ਕਹਿੰਦੇ ਨੇ ਜਿੱਥੇ ਸੱਚ ਦੀ ਚਾਟ ਲੱਗਦੀ ਹੈ, ਝੂਠ ਦੀ ਚਾਟ ਲੱਗੀ ਹੋਈ ਹੈ ਨਾ ਸਭ ਨੂੰ। ਸੱਚ ਕੌੜਾ ਲੱਗਦਾ ਨਾ, ਇੱਥੇ ਸੱਚ ਮਿੱਠਾ ਲੱਗਣ ਲੱਗੂ ਗੁਰਦੁਆਰਿਆਂ 'ਚ ਜਾ ਕੇ।
ਆਪਾਂ ਕਹਿੰਦੇ ਇਹਨੂੰ ਚਾਟ ਲਾਤੀ, ਨਿਆਣੇ ਨੂੰ ਟੌਫੀਆਂ ਦੇ ਚਾਟ ਲਾ ਦਿੰਦੇ, ਸਕੂਲ ਨੂੰ ਜਾਂਦੇ ਨੇ ਫਟਾਫਟ ਸੁਬਾਹ ਹੀ। ਘਰ ਦੇ ਟੌਫੀਆਂ ਖਾਣ ਨਹੀਂ ਦਿੰਦੇ, ਸਕੂਲ 'ਚ ਦਿੰਦੇ ਨੇ। ਕਹਿੰਦੇ ਅਸੀਂ ਤਾਂ ਸਕੂਲ ਤੇ ਜਾਣਾ, ਐਤਵਾਰ ਨੂੰ ਵੀ ਜਾਂਦੇ ਨੇ ਸਕੂਲ ਚੱਲੀਏ, ਤੇ ਟੌਫੀਆਂ ਕਿਉਂ ਬਣਦੀਆਂ ਨੇ, ਚਾਟ ਲਾ ਕੀ ਨਾ। ਕੜਾਹ ਪ੍ਰਸ਼ਾਦ ਵੀ ਗੁਰਦੁਆਰੇ ਚਾਟੇ ਲਾਈ ਹੈ। ਚਾਟ ਸਾਧ ਹੈ, ਸੱਚ ਦੀ ਚਾਟ ਲੱਗਦੀ ਹੈ ਇੱਥੇ। ਜੇ ਸੱਚ ਦੀ ਚਾਟ ਨਹੀਂ ਲੱਗਦੀ ਤਾਂ ਗੁਰੂ ਕੀ ਉਹ ਗੱਲ ਖਤਮ ਹੋ ਗਈ। ਫਿਰ ਮੁੱਦਾ ਉਹ ਗੱਲ ਹੀ ਖਤਮ ਕਰਤੀ, ਉਹ ਮਿਸ਼ਨ ਹੀ ਖਤਮ ਕਰਤਾ। ਜਿਸ ਮਿਸ਼ਨ ਵਾਸਤੇ ਸਾਰਾ ਕੁਝ ਕੀਤਾ ਸੀ, ਮਿਸ਼ਨ ਤਾਂ ਸਪਾਇਲ ਹੋ ਗਿਆ। ਫਿਰ ਮਿਸ਼ਨ ਤਾਂ ਰਿਹਾ ਹੀ ਨਾ, ਫਿਰ ਸਾਰਾ ਸਿਸਟਮ ਵਿਗਾੜਤਾ। ਇਹ ਤਾਂ ਆਪਰੇਸ਼ਨ ਸਾਰੇ ਦਾ ਹੀ ਹੋਣ ਵਾਲਾ।
ਜੇ ਹੋਵੇ ਪੂਰਬ ਲਿਖਿਆ ਤਾਂ ਧੂੜ ਤਿਨਾਂ ਦੀ ਪਾਈਐ।
ਜੇ ਹੋਵੇ ਪੂਰਬ ਲਿਖਿਆ, ਤੇ ਪਹਿਲਾਂ ਪੱਕਾ ਹੀ ਲਿਖਿਆ ਹੋਵੇ ਨਾ ਪੱਥਰ ਤੇ ਹੀ, ਮਨ ਪੱਥਰ ਹੈ, ਮਨ ਦੇ ਉੱਤੇ ਲਿਖਿਆ ਹੋਇਆ ਹੋਵੇ ਫਿਰ ਗੱਲ ਬਣਦੀ। ਜੇ ਮਨ ਕਿਤੇ ਕਾਗਜ਼ ਤੇ ਹੋਰ ਕਿਤੇ ਲਿਖ ਲਵੇ ਨਾ, ਉਹਨੂੰ ਭੁੱਲ ਜਾਓ। ਇਹ ਪੱਥਰ ਦੇ ਉੱਤੇ ਲਿਖ ਕੇ ਰੱਖੇ, ਪੱਥਰ ਦਾ ਲਿਖਿਆ ਹੋਇਆ ਬਹੁਤ ਔਖਾ ਮਿਲਦਾ। ਤਾਂ ਕਿ ਹਿਰਦੇ ਹੀ ਲਿਖ ਲਿਓ। ਅਸਲ 'ਚ ਚਿੱਤ ਦੇ ਹਿਰਦੇ 'ਚ ਲਿਖਿਆ ਹੋਇਆ ਕੁਛ, ਮਨ ਉਹਨੂੰ ਭੁੱਲ ਗਿਆ, ਵਿਸਰ ਗਿਆ। ਹਿਰਦੇ ਹਿਰਦੇ ਵਿੱਚ ਕੁਛ ਲਿਖਿਆ ਹੋਇਆ, ਮਨ ਉਹਨੂੰ ਭੁੱਲ ਗਿਆ, ਆਪਣੇ ਉਹਦੇ ਨੂੰ ਵਿਛੜ ਗਿਆ। ਉਹਦੇ ਕੋਲ ਜਾਵੇ ਤਾਂ ਦੇਖੇ ਕੀ ਲਿਖਿਆ ਹੋਇਆ। ਉਸ ਗੱਲ ਦਾ ਫਿਕਰ ਹੈ ਅੰਦਰ ਜਿਹੜਾ ਲਿਖਿਆ ਹੋਇਆ, ਉਹ ਕੰਮ ਨਹੀਂ ਅਸੀਂ ਕਰ ਰਹੇ। ਪੈਸਾ ਜਿੰਨਾ ਮਰਜ਼ੀ ਇਕੱਠਾ ਕਰ ਲਓ, ਦੁਨੀਆ 'ਚ ਜਿੱਡਾ ਵੱਡਾ ਨਾ ਹੋ ਜਾਏ, ਚਿੰਤਾ ਫੇਰ ਵੀ ਰਹਿੰਦੀ ਹੈ। ਚਿੰਤਾ ਸਮਝੋ ਅੰਦਰ ਵਾਲੇ ਲਿਖੇ ਹੋਏ ਦੀ ਹੈ। ਕੁਝ ਕਰਨ ਆਇਆ ਸੀ, ਕੁਝ ਲੈਣ ਆਇਆ ਸੀ ਬਾਜ਼ਾਰ 'ਚ, ਬਹੁਤ ਕੁਝ ਲੈ ਲਿਆ, ਪਰ ਕੁਝ ਲੈਣ ਆਇਆ ਸੀ ਉਹ ਯਾਦ ਨਹੀਂ। ਕਹਿੰਦਾ ਵੀ ਚੇਤਾ ਨਹੀਂ ਆਉਂਦਾ, ਕੁਝ ਲੈਣ ਆਇਆ ਸੀ। ਉਹ ਕੁਝ ਲੈਣ ਆਇਆ ਸੀ ਜਿਹਦਾ ਚੇਤਾ ਨਹੀਂ, ਪਰੇਸ਼ਾਨ ਉਹ ਗੱਲ ਕਰਦੀ ਹੈ, ਭੁੱਲ ਗਿਆ ਉਹ। ਕੁਛ ਲੈਣ ਆਇਆ ਸੀ ਯਾਦ ਨਹੀਂ, ਸਭ ਕੁਝ ਲੈ ਲਿਆ, ਪਰ ਜਿਹੜਾ ਕੁਝ ਲੈਣ ਆਇਆ ਸੀ ਉਹ ਯਾਦ ਨਹੀਂ, ਚਾਹੇ ਉਹ ਛੋਟੀ ਜਿਹੀ ਚੀਜ਼। ਉਹ ਫੇਰ ਪਰੇਸ਼ਾਨ ਕਰਦੀ ਹੈ ਉਹ। ਇਹ ਨਾਮ ਲੈਣ ਆਇਆ ਸੀ, ਸੌਦਾ ਬਹੁਤ ਖਰੀਦ ਲਿਆ, ਉਹ ਨਹੀਂ ਖਰੀਦਦੇ, ਇਸ ਗੱਲ ਦੀ ਚਿੰਤਾ ਹੈ। ਜਿਹੜੇ ਨਾਮ ਲੈਂਦੇ ਨੇ, ਨਾਮ ਜਿਹਨਾਂ ਨੂੰ ਪ੍ਰਾਪਤ ਹੋ ਜਾਂਦਾ, ਉਹਨਾਂ ਨੂੰ ਕੋਈ ਚਿੰਤਾ ਰਹਿੰਦੀ ਹੋਈ ਨਹੀਂ। ਬਾਕੀ ਸੌਦਾ ਕੋਈ ਲਵੇ ਕੋਈ ਨਾ ਲਵੇ, ਜਿਹੜਾ ਲੈਣਾ ਉਹ ਲੈ ਲਵੇ। ਜੇ ਅਸੀਂ ਸੌਦਾ ਉਹ ਲੈ ਲਈਏ ਨਾ ਜਿਹੜਾ ਲੈਣ ਆਏ ਆ, ਬਾਕੀ ਜੇ ਫਾਲਤੂ ਲਿਆਈਏ ਨਾ ਲਿਆਈਏ ਉਹਦਾ ਕੋਈ ਨਹੀਂ ਫਰਕ। ਚਿੰਤਾ ਤਾਂ ਨਹੀਂ ਹੈ, ਜੋ ਲੈਣ ਗਏ ਸੀ ਚੀਜ਼ ਉਹ ਤਾਂ ਲੈ ਲਈ ਨਾ। ਜੇ ਉਹ ਭੁੱਲ ਜਾਈਏ ਜੋ ਲੈਣ ਆਇਆ, ਚਿੰਤਾ ਬਣੀ ਰਹਿੰਦੀ। ਤਾਂ ਵੀ ਫੇਰ ਆਉਣਾ ਪਊਗਾ ਬਾਜ਼ਾਰ। ਮੁੜਦੇ ਨੂੰ ਵੀ ਹੈ ਵੀ ਚਾਲੀ ਕਿਲੋਮੀਟਰ ਗਏ ਚਾਲੀ ਆਏ, ਉਹ ਗੱਲ ਤਾਂ ਭੁੱਲਿਆ, ਦੁਬਾਰਾ ਤੇਲ ਫੇਰ ਫੂਕਣਾ ਪਊਗਾ, ਫੇਰ ਆਉਣਾ ਪਊਗਾ, ਦੂਆ ਜਨਮ ਫੇਰ ਲੈਣਾ ਪਊਗਾ। ਚਿੰਤਾ ਇਸ ਗੱਲ ਦੀ ਹੈ ਵੀ ਦੁਬਾਰਾ ਮੁੜ ਕੇ ਆਉਣਾ ਪਊਗਾ, ਉਹ ਚਿੰਤਾ ਬਣੀ ਰਹਿਣੀ ਹੈ, ਉਹ ਚਿੰਤਾ ਅੰਦਰ ਬਣੀ ਰਹਿਣੀ ਹੈ। ਪਰ ਹੋਰ ਚਿੰਤਾ ਮੈਂ ਸਹੇੜ ਲਈਆਂ ਕਈ। ਹਾਂਜੀ,
ਮਤ ਥੋੜੀ ਸੇਵ ਗਵਾਈਐ।
ਉਹ ਰਾਜੇ ਮਹਾਰਾਜੇ ਨੂੰ ਵੀ ਚਿੰਤਾ ਬਣੀ ਰਹਿਣੀ ਉਹਦੀ, ਉਹ ਚਿੰਤਾ ਨਹੀਂ ਹੋਣੀ। ਬਹੁਤ ਬੜਾ ਘਾਟਾ ਪੈ ਗਿਆ ਇੱਕ, ਉਹ ਨਹੀਂ ਪੂਰਾ ਹੋ ਰਿਹਾ। ਸਾਰੇ ਪਦਾਰਥ ਦੇ ਦਿੱਤੇ ਸੰਸਾਰ ਦੇ, ਫਿਰ ਵੀ ਭੁੱਖ ਰਹਿ ਗਈ। ਉਹ ਭੁੱਖ ਕਿਹੜੀ ਗੱਲ ਦੀ ਰਹਿ ਗਈ? ਭੁੱਖਿਆ ਭੁੱਖ ਨਾ ਉਤਰੈ ਜੇ ਬੰਨਾ ਪੁਰੀਆਂ ਬਾਹਰ। ਫਿਰ ਕਿਹੜੀ ਗੱਲ ਦੀ ਭੁੱਖ ਰਹਿ ਗਈ? ਕੁਛ ਲੈਣ ਆਇਆ ਤਾਂ ਵੱਡੀ ਗੱਲ ਲੈਣ ਆਇਆ ਸੀ, ਉਹ ਇਹ ਤੋਂ ਵੱਡੀ ਵਸਤੂ ਹੈ ਜਿਹੜੀ ਲੈਣ ਆਇਆ ਸੀ। ਕੀ ਲੈਣ ਆਇਆ ਸੀ? ਅਵਿਨਾਸ਼ੀ ਰਾਜ ਲੈਣ ਆਇਆ ਸੀ। ਉਹ ਹੈ ਨਹੀਂ, ਉਹ ਮਿਲਿਆ ਨਹੀਂ। ਇੱਛਾ ਰੱਖ ਕੇ ਆਇਆ ਸੀ ਅਵਿਨਾਸ਼ੀ ਰਾਜ ਲਊ ਐਤਕੀ, ਐਤਕੀ ਦੀ ਵਾਰੀ ਅਵਿਨਾਸ਼ੀ ਰਾਜਾ ਬਣ ਕੇ ਆਊਗਾ। ਉਹ ਭੁੱਲ ਗਿਆ, ਉਹ ਬਣਿਆ ਨਹੀਂ। ਸਾਰੀ ਦੁਨੀਆ ਫਤਿਹ ਕਰਕੇ ਵੀ ਚਿੰਤਾ ਬਣੀ ਹੋਈ ਹੈ। ਬਹੁਤ ਵੱਡੀ ਚੀਜ਼ ਲੈਣ ਆਇਆ ਸੀ। ਉਸ ਵੱਡੀ ਵਸਤੂ ਵਾਲੇ ਕੋਲ ਜਿਹੜੇ ਇੱਕ ਗੁਣ ਹੁੰਦਾ ਨਾ, ਗੁਣ ਗੁਣਾਂ ਦਾ ਤਾਂ ਹੈ ਸਮੁੰਦਰ, ਪਰ ਇੱਕ ਗੁਣ ਵੀ ਉਹਦਾ ਅਮੁੱਲ ਹੈ ਸੰਸਾਰ 'ਚ, ਅਮੁੱਲ ਗੁਣ। ਸੰਸਾਰ ਦਾ ਸਾਰਾ ਧਨ ਵੀ ਇੱਕ ਗੁਣ ਦੇ ਬਰਾਬਰ ਨਹੀਂ ਹੈ, ਤੇ ਉਹ ਵਸਤੂ ਕਿੱਡੀ ਵੱਡੀ ਹੋਊ ਜਿਹਦਾ ਇੱਕ ਗੁਣ ਸਾਰੇ ਸੰਸਾਰ ਦੀ ਵਿਸ਼ਵ ਜਿੰਨਾ ਵੀ ਹੈ ਬ੍ਰਹਮੰਡ, ਉਹਦੇ ਉਹਦੀ ਕੀਮਤ ਦੇ ਦੀ, ਉਹਦੇ ਬਰਾਬਰ ਇੱਕ ਗੁਣ ਨਹੀਂ ਹੈ ਉਹਦਾ ਅਮੁੱਲ ਗੁਣ। ਇੱਕ ਕਿਣਕਾ ਉਹਦਾ ਬਰਾਬਰ ਨਹੀਂ ਹੈ, ਕਿਣਕੇ ਦੇ ਬਰਾਬਰ ਇੱਕ ਗੁਣ ਦੇ ਬਰਾਬਰ ਸਾਰੇ ਸੰਸਾਰ ਦੀ ਮੈਟਲ ਦੀ ਕੀਮਤ ਨਹੀਂ ਹੈ। ਉਹ ਪੂਰੀ ਚੀਜ਼ ਦੀ ਕੀ ਕੀਮਤ ਹੋਊ?
ਜੇ ਘੋੜੇ ਦੇ ਇੱਕ ਬਾਲ ਦੀ ਕੀਮਤ, ਇੱਕ ਲੂਣ ਲਾ ਲਈਏ ਘੋੜੇ ਦਾ, ਇਹ ਸਾਰੀ ਸ੍ਰਿਸ਼ਟੀ ਦੀ ਦੌਲਤ ਨਾਲੋਂ ਜ਼ਿਆਦਾ ਵੱਡੀ ਹੈ, ਕੀਮਤੀ ਹੈ ਉਹਦਾ ਬਾਲ ਇੱਕ। ਘੋੜੇ ਦੀ ਕੀ ਕੀਮਤ ਹੈ? ਘੋੜੇ ਦੀ ਕੀ ਕੀਮਤ? ਉਹਦੀ ਕੀਮਤ ਹੈ ਹੀ ਨਹੀਂ। ਉਸ ਗੱਲ ਦਾ ਫਿਕਰ ਹੈ, ਉਸ ਗੱਲ ਦਾ ਫਿਕਰ।
ਮਤ ਥੋੜੀ ਸੇਵ ਗਵਾਈਐ,
ਮਤ ਥੋੜੀ ਸੇਵ ਗਵਾਈ ਹੈ। ਜੇ ਮਤ ਪੂਰੀ ਨਹੀਂ ਨਾ ਹੈ, ਥੋੜੀ ਮਤ ਹੈ, ਤਾਂ ਸੇਵ ਗਵਾ। ਥੋੜੀ ਮਤ ਕੀ ਕਿਹੜੀ ਹੁੰਦੀ ਹੈ? ਮੇਰੀ ਮਤ ਥੋੜੀ ਰਾਮ। ਜੇ ਤੇ ਆਪਣੀ ਮਤ ਮਗਰ ਚੱਲ ਗਿਆ ਨਾ, ਗੁਰੂ ਨੂੰ ਨਾ ਪੁੱਛਿਆ, ਜੇ ਸੱਤੇ ਵਾਲੀ ਗੱਲ ਨਾ ਯਾਦ ਰਹੀ, ਦਾਨ ਜੋ ਸਤਿਗੁਰ ਭਾਵ ਸੀ ਸੋ ਸੱਤੇ ਦਾਨ, ਜੇ ਇਹ ਗੱਲ ਭੁੱਲ ਗਿਆ ਤਾਂ ਥੋੜੀ ਮਤ ਰਹਿ ਜੂ, ਸਾਰਾ ਕੀਤਾ ਖਤਰਾ ਖੂਹ 'ਚ ਪੈ ਜੂ।
ਸੋ ਸਤੇ
ਇਸ ਅਵਸਥਾ 'ਚ ਜਾ ਕੇ ਜੇ ਆਪਣੀ ਮਤ ਦੇ ਅਨੁਸਾਰ ਮੰਗ ਲਿਆ ਕੁਛ ਤਾਂ ਖੂਹ 'ਚ ਪੈ ਜੂਗਾ ਸਭ ਕੁਛ, ਕਿਉਂਕਿ ਆਪਣੀ ਮਤ ਥੋੜੀ ਹੁੰਦੀ ਹੈ। ਉਹਨੇ ਪੁੱਛਣਾ ਕੀ ਮੰਗਣਾ ਹੈ, ਫਰਜ਼ ਕੀਤਾ, ਉਹ ਕਹਿੰਦਾ ਕੀ ਮੰਗਣਾ ਹੈ, ਕਹਿੰਦਾ ਮੈਨੂੰ ਜੇ ਪਤਾ ਹੁੰਦਾ ਕੀ ਮੰਗਣਾ ਹੈ ਤਾਂ ਮੈਂ ਇੱਥੇ ਧੱਕੇ ਕਿਉਂ ਖਾਂਦਾ। ਡਾਕਟਰ ਪੁੱਛੇ, ਆਪਾਂ ਡਾਕਟਰ ਦੇ ਚਲੇ ਜਾਈਏ, ਡਾਕਟਰ ਪੁੱਛੇ ਦੱਸ ਕਿਹੜੀ ਦਵਾਈ ਦਵਾਂ, ਕੀ ਕਹੂਗਾ ਮਰੀਜ਼? ਕਿਹੜੀ ਕਹੂ? ਜਿਹੜਾ ਮਰੀਜ਼ ਕਹਿੰਦਾ ਆਹ ਦੇ ਦੇ ਮੈਨੂੰ, ਉਹ ਮਰੀਜ਼ ਅਕਲਮੰਦ ਹੈ, ਕੋਈ ਮੈਨੂੰ ਕੀ ਪਤਾ ਕੀ ਦਵਾਈ ਦਵਾਂ, ਮੈਨੂੰ ਤਾਂ ਤੰਦਰੁਸਤੀ ਚਾਹੀਦੀ ਹੈ, ਤੁਸੀਂ ਜੋ ਮਰਜ਼ੀ ਦਿਓ ਦਵਾਈ। ਬਸ ਆਹੀ ਗੱਲ ਹੈ, ਆਹੀ ਗੱਲ ਹੈ। ਇੱਥੇ ਡਾਕਟਰ ਨੂੰ ਪਤਾ ਹੈ ਤਾਂ ਮੈਨੂੰ ਕੀ ਚਾਹੀਦਾ, ਮੈਨੂੰ ਨਹੀਂ ਪਤਾ ਕੀ ਚਾਹੀਦਾ ਮੈਨੂੰ। ਦਾਨ ਜੋ ਸਤਿਗੁਰ ਭਾਵ ਸੀ ਸੋ ਸੱਤੇ ਦਾਨ।
ਸੋ ਸਤੇ ਦਾ।
ਜੇ ਕਹਿ ਤਾਂ ਵੀ ਉਹ ਟੀਕਾ ਮੇਰੇ ਲਾ ਦੇ, ਮੈਂ ਫਿਰ ਗਿਆ, ਕੀ ਪਤਾ ਉਹ ਟੀਕਾ ਜ਼ਹਿਰ ਦਾ ਕਾਹਦਾ, ਕਿਹੜੀ ਬਿਮਾਰੀ ਦਾ, ਹੋਰ ਲੱਗ ਜਾਵੇ।